rajveer jawanda ਦੀ ਮੌਤ ਤੋਂ ਬਾਅਦ ਹੈਰਾਨੀਜਨਕ ਖੁਲਾਸੇ ਹੋ ਰਹੇ ਨੇ। ਉਹਨਾਂ ਦੀ ਹੀ ਕਲਾਸਮੇਟ, ਜਿਨ੍ਹਾਂ ਨੇ ਰਾਜਵੀਰ ਦੇ ਨਾਲ ਯੂਨੀਵਰਸਿਟੀ ਤੱਕ ਦੀ ਪੜ੍ਹਾਈ ਕੀਤੀ, ਉਹਨਾਂ ਨੇ ਇੱਕ ਪੋਡਕਾਸਟ ਦੇ ਜ਼ਰੀਏ ਰਾਜਵੀਰ ਦੇ ਬਾਰੇ ਹੈਰਾਨ ਕਰਨ ਵਾਲੇ ਭੇਦ ਖੋਲ੍ਹੇ ਨੇ। ਇਹਨਾਂ ਗੱਲਾਂ ਨੂੰ ਸੁਣ ਕੇ ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣਗੇ। ਆਖਰ ਇਹੋ ਜਿਹੀਆਂ ਕੀ ਗੱਲਾਂ ਨੇ ਜੋ ਰਾਜਵੀਰ ਦੇ ਬਾਰੇ ਸਾਹਮਣੇ ਆਈਆਂ ਨੇਗੀਆਂ, ਅੱਗੇ ਚੱਲ ਕੇ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਪਤਾ ਲੱਗਣਗੀਆਂ। ਵੀਡੀਓ 'ਚ ਅਖੀਰ ਤੱਕ ਜ਼ਰੂਰ ਬਣੇ ਰਹਿਣਾ ਤੇ ਵੀਡੀਓ ਨੂੰ ਦੇਖਦੇ ਹੋਏ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। rajveer jawanda, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਆਪਣੇ ਪਰਿਵਾਰ ਨੂੰ, ਆਪਣੀ ਪਤਨੀ ਨੂੰ, ਬੱਚਿਆਂ ਨੂੰ, ਆਪਣੇ ਫੈਨਸ ਨੂੰ, ਚਾਹਣ ਵਾਲਿਆਂ ਨੂੰ, ਦੋਸਤਾਂ ਮਿੱਤਰਾਂ ਨੂੰ ਤੇ ਪੰਜਾਬੀਆਂ ਨੂੰ ਅਲਵਿਦਾ ਕਹਿ ਗਏ ਨੇ ਤੇ ਇਸ ਫਾਨੀ ਸੰਸਾਰ ਤੋਂ ਸਾਰਿਆਂ ਨੂੰ ਰਵਾ ਕੇ ਹਮੇਸ਼ਾ ਦੇ ਲਈ ਇੱਥੋਂ ਜਾ ਚੁੱਕੇ ਨੇ। ਤੇ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਉਹਨਾਂ ਦੀ ਕਲਾਸਮੇਟ ਦੇ ਵੱਲੋਂ ਰਾਜਵੀਰ ਦੇ ਬਾਰੇ ਹੈਰਾਨ ਕਰਨ ਵਾਲੇ ਭੇਦ ਖੋਲ੍ਹੇ ਗਏ ਨੇ। ਉਹਨਾਂ ਦੇ ਵੱਲੋਂ ਇੱਕ ਪੋਡਕਾਸਟ ਦੇ ਜ਼ਰੀਏ ਇਹ ਦੱਸਿਆ ਗਿਆ ਕਿ ਰਾਜਵੀਰ ਜਵੰਦੇ ਦੇ ਐਕਸੀਡੈਂਟ ਤੋਂ 4-5 ਦਿਨ ਪਹਿਲਾਂ ਹਰਪਿੰਦਰ ਭੁੱਲਰ ਦੇ ਵੱਲੋਂ ਕਾਲ ਕੀਤੀ ਗਈ ਸੀ। ਹਰਪਿੰਦਰ ਭੁੱਲਰ ਰਾਜਵੀਰ ਜਵੰਦੇ ਦਾ ਬਹੁਤ ਹੀ ਕਰੀਬੀ ਦੋਸਤ ਸੀ ਤੇ ਉਸ ਦੇ ਵੱਲੋਂ ਰਾਜਵੀਰ ਜਵੰਦੇ ਨੂੰ ਇਹ ਕਿਹਾ ਗਿਆ ਸੀ ਕਿ ਉਹਨਾਂ ਦੇ ਆਪਣੇ ਕਰੀਬੀਆਂ ਦੇ ਵਿਆਹ ਦਾ ਪ੍ਰੋਗਰਾਮ ਆ ਤੇ ਜਿੱਥੇ ਰਾਜਵੀਰ ਜਵੰਦੇ ਦੀ ਡਿਮਾਂਡ ਕੀਤੀ ਜਾ ਰਹੀ ਆ, ਪਰ ਰਾਜਵੀਰ ਜਵੰਦੇ ਨੇ ਇੱਥੇ ਇਹ ਕਿਹਾ ਸੀਗਾ ਸਿੱਧੇ ਸਿੱਧੇ ਕਿ ਉਹ ਕਿਸੇ ਹੋਰ ਨੂੰ ਬੁੱਕ ਕਰਵਾ ਦੇਵੇਗਾ ਕਿਉਂਕਿ ਰਾਜਵੀਰ ਉਸ ਸਮੇਂ ਨਹੀਂ ਹੋਵੇਗਾ। ਤੇ ਰਾਜਵੀਰ ਦੇ ਵੱਲੋਂ ਸਾਫ਼-ਸਾਫ਼ ਸ਼ਬਦਾਂ ਦੇ ਵਿੱਚੋਂ ਇਹ ਲਫ਼ਜ਼ ਕਹੇ ਗਏ ਸੀ। ਤਾਂ ਰਾਜਵੀਰ ਦੇ ਵੱਲੋਂ ਹਰਪਿੰਦਰ ਭੁੱਲਰ ਨੂੰ ਇਹ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਗਿਆ ਸੀ ਕਿ ਉਹ ਉਸ ਸਮੇਂ ਨਹੀਂ ਹੋਣਗੇ। ਸ਼ਾਇਦ ਪਰਮਾਤਮਾ ਹੀ ਉਹਨਾਂ ਦੇ ਮੂੰਹੋਂ ਇਹ ਲਫ਼ਜ਼ ਕਢਵਾ ਰਿਹਾ ਸੀ ਜੀ, ਸ਼ਾਇਦ ਪਰਮਾਤਮਾ ਨੇ ਹੀ ਕੋਈ ਸੰਕੇਤ ਦਿੱਤਾ ਸੀ, ਪਰ ਅਸੀਂ ਇਨਸਾਨ ਆ ਜਿਹੜੇ ਪਰਮਾਤਮਾ ਦੇ ਦਿੱਤੇ ਹੋਏ ਸੰਕੇਤਾਂ ਨੂੰ ਸਮਝ ਨਹੀਂ ਪਾਉਂਦੇ ਜਾਂ ਅਣਦੇਖਾ ਕਰ ਦਿੰਦੇ ਹਾਂ ਜਾਂ ਸਾਡੀ ਸਮਝ ਉੱਥੇ ਤੱਕ ਜਾਂਦੀ ਹੀ ਨਹੀਂ। ਕਾਲ 'ਤੇ ਰਾਜਵੀਰ ਜਵੰਦੇ ਨੇ ਹਰਪਿੰਦਰ ਭੁੱਲਰ ਨੂੰ ਕਿਹਾ ਸੀ ਕਿ ਉਹ ਜਿਹੜੇ ਵੀ ਗਾਇਕ ਦੀ ਡਿਮਾਂਡ ਕਰਨਗੇ, ਰਾਜਵੀਰ ਉਹੀ ਗਾਇਕ ਬੁੱਕ ਕਰ ਦੇਵੇਗਾ ਤੇ ਜਿਸ ਰੇਟ 'ਤੇ ਕਹਿਣਗੇ ਉਹੀ ਰੇਟ 'ਤੇ ਬੁੱਕ ਕਰ ਦਿੱਤਾ ਜਾਵੇਗਾ, ਪਰ ਉਹ ਉਹਨਾਂ ਤਰੀਕਾਂ ਦੇ ਵਿੱਚ ਆਪ ਨਹੀਂ ਹੋਵੇਗਾ। ਇਸ ਦੇ ਪਿੱਛੇ ਵੱਡਾ ਕਾਰਨ ਇਹ ਸੀਗਾ ਕਿ ਰਾਜਵੀਰ ਦੇ ਬਹੁਤ ਜ਼ਿਆਦਾ ਪ੍ਰੋਗਰਾਮ ਆਲਰੇਡੀ ਬੁੱਕ ਹੋ ਚੁੱਕੇ ਸੀ ਤੇ ਹਰਪਿੰਦਰ ਭੁੱਲਰ ਦੇ ਵੱਲੋਂ ਕਿਹਾ ਗਿਆ ਕਿ ਰਾਜਵੀਰ ਨੂੰ ਹੀ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਸੱਦਣ ਕਰਕੇ ਉਹਨਾਂ ਨੇ ਵਿਆਹ ਦੀਆਂ ਤਰੀਕਾਂ ਵੀ ਅੱਗੇ ਪਿੱਛੇ ਕੀਤੀਆਂ ਨੇ ਤਾਂ ਕਿ ਰਾਜਵੀਰ ਨੂੰ ਪ੍ਰੋਗਰਾਮ ਰੱਖਣ ਦੇ ਲਈ, ਪ੍ਰੋਗਰਾਮ ਲਾਉਣ ਦੇ ਲਈ ਵਿਆਹ ਦੇ ਵਿੱਚ ਉਹ ਬੁਲਾ ਸਕਣ। ਪਰ ਰਾਜਵੀਰ ਦੇ ਵੱਲੋਂ ਇੱਥੇ ਇਹੀ ਕਿਹਾ ਗਿਆ ਸੀਗਾ ਕਿ ਉਹ ਉਦੋਂ ਨਹੀਂ ਹੋਣਗੇ, ਜਿਹੜੇ ਗਾਇਕ ਦੀ ਉਹ ਡਿਮਾਂਡ ਕਰਨਗੇ ਉਹੀ ਬੁੱਕ ਕਰ ਦਿੱਤਾ ਜਾਵੇਗਾ। ਰਾਜਵੀਰ ਜਵੰਦੇ ਦੇ ਵੱਲੋਂ ਮਾਵਾਂ ਗਾਣੇ ਦੇ ਵਿੱਚ ਜਿਸ ਤਰ੍ਹਾਂ ਸਾਰੇ ਸੀਨ ਕ੍ਰੀਏਟ ਕੀਤੇ ਗਏ ਸੀ, ਹੂਬਹੂ ਉਹਨਾਂ ਦੀ ਆਪਣੀ ਜ਼ਿੰਦਗੀ ਦੇ ਨਾਲ ਵੀ ਉਹੋ ਜਿਹਾ ਹੀ ਹਾਦਸਾ ਵਾਪਰਿਆ ਤੇ ਉਹਨਾਂ ਦੇ ਐਕਸੀਡੈਂਟ ਤੋਂ 4-5 ਦਿਨ ਪਹਿਲਾਂ ਵੀ ਜਦੋਂ ਹਰਪਿੰਦਰ ਭੁੱਲਰ ਦੀ ਕਾਲ ਆਉਂਦੀ ਆ, ਫਿਰ ਵੀ ਉਹ ਪਤਾ ਨਹੀਂ ਪਰਮਾਤਮਾ ਦਾ ਇਹ ਸੰਕੇਤ ਸੀ ਕਿ ਉਹਨਾਂ ਦੇ ਵੱਲੋਂ ਡਾਇਰੈਕਟ ਇਹ ਕਿਹਾ ਜਾਂਦਾ ਕਿ ਉਹ ਉਸ ਵੇਲੇ ਨਹੀਂ ਹੋਣਗੇ, ਭਾਵੇਂ ਕਿ ਇਹਦਾ ਮਤਲਬ ਕਹਿਣ ਦਾ ਉਹਨਾਂ ਦਾ ਇਹ ਹੋਵੇਗਾ ਕਿ ਉਹਨਾਂ ਦੇ ਪ੍ਰੋਗਰਾਮ ਬੁੱਕ ਨੇ, ਇਸ ਕਰਕੇ ਉਹ ਅਵੇਲੇਬਲ ਨਹੀਂ ਹੋਣਗੇ, ਕਿਸੇ ਹੋਰ ਸਿੰਗਰ ਨੂੰ ਬੁਲਾ ਲੈਣਗੇ। ਪਰ ਜਿਹੋ ਜਿਹੇ ਸ਼ਬਦਾਂ ਦੇ ਵਿੱਚ ਉਹ ਕਿਹਾ, ਅੱਜ ਹਰ ਕਿਸੇ ਦੇ ਦਿਲ ਨੂੰ ਲੱਗ ਰਹੇ ਨੇ ਤੇ ਹਰ ਕੋਈ ਇਹਨਾਂ ਸ਼ਬਦਾਂ ਦੇ ਬਾਰੇ ਜਾਣ ਕੇ ਭਾਵੁਕ ਹੋ ਰਿਹਾ ਗਾ। ਸ਼ਾਇਦ ਉਹਨਾਂ ਦੇ ਦੋਸਤਾਂ ਦੇ ਵੱਲੋਂ ਗੌਰ ਨਹੀਂ ਕੀਤੀ ਗਈ ਜਾਂ ਰਾਜਵੀਰ ਦੇ ਵੱਲੋਂ ਵੀ ਸਹਿਜ ਸੁਭਾਅ ਹੀ ਇਹ ਬੋਲ ਕੱਢੇ ਗਏ ਸੀ, ਪਰ ਇਹ ਬੋਲ ਸੱਚ ਹੋ ਗਏ। ਇਹ ਵਿਆਹ ਦੇ ਪ੍ਰੋਗਰਾਮ ਤੋਂ ਪਹਿਲਾਂ ਹੀ rajveer jawanda ਸੱਚਮੁੱਚ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਸੀ। ਰਾਜਵੀਰ ਜਵੰਦੇ ਦੇ ਚਲੇ ਜਾਣ ਦੇ ਨਾਲ ਜਿੱਥੇ ਉਹਨਾਂ ਦੇ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਉੱਥੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਪੰਜਾਬੀਆਂ ਨੂੰ ਇਹੋ ਜਿਹਾ ਗਾਇਕ, ਇਹੋ ਜਿਹੇ ਸੁਰ, ਉਹਨਾਂ ਦੀ ਰਹਿਣੀ ਬਹਿਣੀ ਜਿਹਦੇ ਵਿੱਚੋਂ ਪੰਜਾਬੀ ਵਿਰਸਾ ਝਲਕਦਾ ਸੀ, ਪੰਜਾਬੀ ਵਿਰਸੇ ਨੂੰ ਪ੍ਰਮੋਟ ਕੀਤਾ ਸੀ। ਜੇਕਰ ਕਿਸੇ ਦੇ ਕੁੜਤਾ ਚਾਦਰਾ ਪਾਇਆ ਹੋਇਆ ਫੱਬਦਾ ਸੀ ਤਾਂ ਉਹ ਰਾਜਵੀਰ ਸਿੰਘ ਜਵੰਦਾ ਹੀ ਸੀ। ਉਹਨਾਂ ਨੇ ਆਪਣੀ ਇੱਕ ਵਿਲੱਖਣ ਪਹਿਚਾਣ ਬਣਾਈ ਸੀ ਇੰਡਸਟਰੀ ਦੇ ਵਿੱਚ ਤੇ ਹੁਣ ਜਦੋਂ ਤਰੱਕੀ ਕਰਕੇ ਇਸ ਤਰੱਕੀ ਤੇ ਬੁਲੰਦੀਆਂ ਨੂੰ ਛੂਹਣ ਦਾ ਮੌਕਾ ਆਉਣਾ ਸੀਗਾ, ਇਹ ਮੌਕਾ ਸੀਗਾ ਬੁਲੰਦੀਆਂ ਤੱਕ ਪਹੁੰਚਣ ਦਾ, ਉਦੋਂ ਪਰਮਾਤਮਾ ਨੇ ਹੀ ਉਹਨਾਂ ਨੂੰ ਆਪਣੇ ਕੋਲ ਬੁਲਾ ਲਿਆ। ਇਹ ਇਹੋ ਜਿਹਾ ਘਾਟਾ ਜੋ ਸ਼ਾਇਦ ਕਦੇ ਕੋਈ ਪੰਜਾਬੀ ਨਹੀਂ ਭੁੱਲ ਸਕਦਾ ਤੇ ਉਹਨਾਂ ਦੇ ਆਪਣੇ ਪਰਿਵਾਰ ਨੇ ਤਾਂ ਕੀ ਭੁੱਲਣਾ। ਗੀਤਾਂ ਦੇ ਰਾਹੀਂ ਉਹ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਯਾਦ ਕੀਤੇ ਜਾਣਗੇ। ਉਹਨਾਂ ਦੇ ਦਿਲ ਦੀ ਇੱਛਾ ਸੀ ਕਿ ਉਹ ਕੋਈ ਇਹੋ ਜਿਹਾ ਗਾਣਾ ਗਾਉਣ ਜਿਹਦੇ ਨਾਲ ਉਹ ਅਮਰ ਹੋ ਜਾਣ, ਕਿ ਸਾਰੀ ਰਹਿੰਦੀ ਦੁਨੀਆ ਤੱਕ ਉਹਨਾਂ ਦੇ ਗੀਤ ਨੇ ਜਿਹੜੇ ਉਹ ਪੰਜਾਬੀਆਂ ਦੇ ਦਿਲਾਂ ਵਿੱਚ ਵਸਣ, ਉਹਨਾਂ ਨੂੰ ਯਾਦ ਕੀਤਾ ਜਾਵੇ। ਸ਼ਾਇਦ rajveer jawanda ਨੇ ਆਪਣਾ ਇਹ ਡ੍ਰੀਮ ਇਸ ਦੁਨੀਆ ਨੂੰ ਅਲਵਿਦਾ ਕਹਿਣ ਤੋਂ ਪਹਿਲਾਂ ਹੀ ਪੂਰਾ ਕਰ ਲਿਆ ਸੀ। ਸ਼ਾਇਦ ਜਿਉਂਦੇ ਜੀ ਇਨਸਾਨ ਨੂੰ ਆਪਣੀ ਅਹਿਮੀਅਤ ਦਾ ਪਤਾ ਨਹੀਂ ਲੱਗਦਾ, ਪਰ ਰਾਜਵੀਰ ਜਵੰਦੇ ਦੇ ਚਲੇ ਜਾਣ ਤੋਂ ਬਾਅਦ ਉਹਨਾਂ ਦੀ ਕੀ ਅਹਿਮੀਅਤ ਸੀ, ਪੰਜਾਬੀਆਂ ਦੇ ਦਿਲਾਂ ਦੇ ਵਿੱਚ ਕੀ ਜਗ੍ਹਾ ਸੀ, ਇਹ ਸਾਰੇ ਸੰਸਾਰ ਨੂੰ, ਸਾਰੇ ਪੰਜਾਬ ਨੂੰ ਪਤਾ ਗਾ। ਸਾਰੇ ਪੰਜਾਬੀਆਂ ਨੂੰ ਉਹਨਾਂ ਦੀ ਕਮੀ ਮਹਿਸੂਸ ਹੋ ਰਹੀ ਆ। ਬਾਕੀ ਤੁਹਾਡਾ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਗਾ? ਤੁਸੀਂ ਵੀ ਆਪਦੇ ਵਿਚਾਰ ਜਾਂ rajveer jawanda ਦੀ ਜ਼ਿੰਦਗੀ ਦੇ ਬਾਰੇ ਕੁਝ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਭੇਜ ਸਕਦੇ ਹੋਗੇ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ rajveer jawanda ਦੀ ਪਤਨੀ ਦੇ ਬਾਰੇ ਗੱਲ ਕਰਾਂਗੇ, ਕਿਉਂਕਿ ਉਹਨਾਂ ਨੇ ਆਪਣਾ ਜੀਵਨ ਸਾਥੀ ਖੋਇਆ ਗਾ ਤੇ ਸ਼ਾਇਦ ਕਿਤੇ ਨਾ ਕਿਤੇ ਅਸੀਂ ਉਹਨਾਂ ਦੇ ਬਾਰੇ ਗੱਲ ਕਰਨਾ ਭੁੱਲ ਗਏ ਹਾਂ, ਕਿਉਂਕਿ ਇੱਕ ਇਹੋ ਜਿਹਾ ਘਾਟਾ ਉਹਨਾਂ ਨੂੰ ਪਿਆ ਜੋ ਕਦੇ ਵੀ ਪੂਰਾ ਨਹੀਂ ਹੋ ਸਕਦਾ। ਮਾਂ ਦੇ ਬਾਰੇ ਹਰ ਵੀਡੀਓ 'ਚ ਗੱਲ ਕੀਤੀ ਜਾਂਦੀ ਆ, ਪਰ ਮਾਂ ਦਾ ਦੁੱਖ ਵੀ ਬਹੁਤ ਵੱਡਾ ਗਾ। ਪਰ ਜੇਕਰ ਦੇਖਿਆ ਜਾਵੇ ਤਾਂ ਉਹਨਾਂ ਦੀ ਪਤਨੀ ਨੇ ਆਪਣਾ ਜੀਵਨ ਸਾਥੀ ਖੋਇਆ ਗਾ ਤੇ ਉਹਨਾਂ ਦਾ ਦੁੱਖ ਉਹੀ ਸਮਝ ਸਕਦੇ ਨੇ। ਅਗਲੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਦੇ ਜੀਵਨ ਬਾਰੇ ਤੇ ਇੱਕ ਇਹੋ ਜਿਹੀਆਂ ਜਾਣਕਾਰੀਆਂ ਜ਼ਰੂਰ ਸਾਂਝੀਆਂ ਕਰਾਂਗੇ ਸ਼ਾਇਦ ਜੋ ਆਡੀਅੰਸ ਨਹੀਂ ਜਾਣਦੀ, ਜੋ ਸਾਡੇ ਭੈਣ ਭਰਾ ਨਹੀਂ ਜਾਣਦੇ। ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਵਾਹਿਗੁਰੂ ਰਾਜਵੀਰ ਸਿੰਘ ਜਵੰਦਾ ਦੇ ਪਰਿਵਾਰ ਨੂੰ ਇਸ ਦੁੱਖ ਨੂੰ ਬਰਦਾਸ਼ਤ ਕਰਨ ਦਾ ਤੇ ਪਰਮਾਤਮਾ ਦਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਵਾਹਿਗੁਰੂ ਉਹਨਾਂ ਦੇ ਪਿਤਾ ਨੂੰ ਤੇ ਰਾਜਵੀਰ ਸਿੰਘ ਜਵੰਦਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਵੀਡੀਓ ਤੇ ਅਖੀਰ ਤੱਕ ਬਣੇ ਰਹਿਣ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।